ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਸਾਰੀਆਂ ਤੁਹਾਨੂੰ ਜਰਸੀਆਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਚਾਰ ਗੱਭਣਾਂ ਤੇ ਇੱਕ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਵਧੀਆ ਜੀ। ਵਿਕ ਗਿਆ ਮਾਲ ਪਹਿਲਾਂ ਫਿਰ?
ਹਾਂਜੀ, ਉਸ ਵੇਲੇ ਵੀ ਅੱਗੇ ਉਦੋਂ ਵੀ ਅੱਗੇ ਵੀਰ ਜੀ।
ਠੀਕ ਆ। ਹੁਣ ਡਿਮਾਂਡ ਹੈਗੀ ਕਿ ਜਰਸੀਆਂ ਦੀ?
ਹਾਂਜੀ ਹਾਂਜੀ, ਹੈਗੀ ਹੈਗੀ, ਹੁਣ ਕਿਉਂ ਬਹਾਰ ਚੰਗੀ ਆ ਗਈ ਇਹਨਾਂ ਨੂੰ।
ਠੀਕ ਆ, ਹੁਣ ਗਾਂ ਮੌਸਮ ਹੀ ਜਰਸੀਆਂ ਦਾ ਆ ਗਿਆ ਵਾ।
ਹਾਂਜੀ ਹਾਂਜੀ, ਜਲਸੀਆਂ ਦਾ ਆ ਗਿਆ।
ਠੀਕ, ਚਲੋ ਨਾਮ ਦੱਸ ਦਿਓ।
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ।
ਅਜਨਾਲਾ ਬਿਲਕੁਲ ਲਾਗੇ ਹੀ ਆ ਇੱਥੋਂ ਨਾ।
ਤਿੰਨ ਕਿਲੋਮੀਟਰ ਹੈ ਜੀ ਸਾਡੇ।
ਠੀਕ ਹੈ ਜੀ।
ਹਾਂਜੀ,
ਹੁਣ ਪੰਜ ਗਰਾਈ ਤੋਂ ਬਾਅਦ ਫਿਰ ਸਿੱਧਾ ਅਜਨਾਲਾ ਹੀ ਆਉਂਦਾ ਵਾ, ਤੇ ਬਿਲਕੁਲ ਰੋਡ ਦੇ ਉੱਪਰ ਹੀ ਆ ਪਿੰਡ।
ਜਨਾਲੇ ਜਨਾਲੇ, ਹਾਂਜੀ ਹਾਂਜੀ,
ਤੇ ਅੱਜ ਗੱਭਣਾਂ ਹੀ ਆ ਸਾਰੀਆਂ, ਇੱਕੋ ਹੀ ਸੂਈ ਆ।
ਇੱਕੋ ਸੂਈ ਹੈ ਜੀ।
ਤੇ ਆਹ ਦੇਖ ਸਕਦੇ ਇਹਦੇ ਥਣ ਲਾਗੇ ਤੋਂ ਅਜੇ ਤਿਆਰ ਹੋਣਾ ਵਾ ਇਹਨੇ। ਚੰਗਾ ਥਣਾਂ ਦਾ ਸਾਈਜ਼ ਗਿਆ ਪਿਆ ਜਿਹੜਾ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਵੀਰ ਜੀ ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਜੀ, ਪਹਿਲਾ ਹੀ ਸੂਆ ਜੀ।
ਅੱਛਾ, ਪਹਿਲਾਂ ਹੀ ਸੂਆ ਸੂਣਾ ਇਹਨੇ। ਠੀਕ ਆ,
ਜਿੰਨੀ ਬਰੀਡ ਬਰੂਡ ਹੈ ਭਾਵੇਂ ਵੀਹ ਕਿਲੋ ਹੀ ਚਵਾ ਦੇ, ਚਲੋ ਆਪਾਂ ਸੋਲਾਂ ਸਤਾਰਾਂ ਕਿਲੋ ਹੀ ਕਵਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਬਾਕੀ ਅਜੇ ਟਾਈਮ ਲੈ ਜਾਓ ਕੋਈ, ਸੂਣ 'ਚ ਹਫ਼ਤੇ ਕੁ ਦੇ ਕਰੀਬ ਜਿਹੜਾ ਸੂਪੂਗੀ। ਬਾਕੀ ਅੱਜ ਥੋੜਾ ਮੀਂਹ ਦਾ ਮੌਸਮ ਹੈ, ਬਾਹਰ ਮੀਂਹ ਮੂੰਹ ਪੈਣ ਦਿਆ ਵਾ,
ਕੀ ਹੁੰਦਾ?
ਥੋੜਾ ਡਰਦੀ ਡਰਦੀ ਜੀ ਆ, ਨਵੀਂ ਵੈੜ ਆ। ਪਹਿਲਾਂ ਨਾ ਅਕਸਰ ਬਾਹਰ ਘੱਟ ਨਿਕਲੀਆਂ ਹੁੰਦੀਆਂ ਵਾ, ਇਹ ਭਲਾ ਵੀ ਹਵਾਨੇ ਤੇ ਹੈਗੀਆਂ ਵਾ। ਹਾਂ, ਦੇਖ ਸਕਦੇ ਹਵਾਨਾ ਚੰਗਾ ਭਰਨ ਦੀ ਆ ਇਹ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਪੰਜਾਹ ਦੀ ਦੇ ਦਈਏ ਜੀ,
ਜੇ ਹੈਗੀ ਕਸਰ ਤੇ ਕੱਢ ਦਈਏ।
ਕੱਢ ਦੋ ਤੁਸੀਂ ਕਸਰ ਕੱਢ
ਕਿੰਨੇ ਦੀ? ਅੜਤਾਲੀ ਦੀ ਦੇ ਦਈਏ।
ਦੇ ਦਿਓ, ਅੜਤਾਲੀ ਦੀ ਦੇ ਦਿਓ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦੋਗੇ ਮਾਨ?
ਹਾਂ ਨਾ, ਜਿਹਦੇ ਵਿੱਚ ਛੋਟ ਹੀ ਹੋਣੀ ਵੀਰ ਜੀ।
ਠੀਕ ਹੈ, ਚਲੋ ਕੋਈ ਫੋਨ ਲਾਵੇ ਛੋਟ ਕਰ ਦੋਗੇ ਮੌਕੇ ਤੇ।
ਹਾਂਜੀ ਹਾਂਜੀ, ਫੋਨ ਲਾਵੇ ਕੋਈ ਨਹੀਂ, ਬਾਕੀ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ। ਤੇ ਬਾਕੀ ਹਵਾਨਾ ਜਿਹੜਾ ਚੰਗਾ, ਪਰ ਬਾਕੀ ਕੋਈ ਵੀਰ ਇੱਥੇ ਆ ਕੇ ਵੇਖ ਕੇ ਖੜੇ। ਤੇ ਹੁਣ ਇੱਕ ਹੋਰ ਗੱਭਣ ਆ ਗਈ ਦੂਸਰੇ ਨੰਬਰ ਤੇ, ਇਹਦੇ ਵੀ ਥਣ ਲੱਗ ਤੇ ਦੇਖ ਸਕਦੇ ਕਾਫੀ ਸਫਾਈ 'ਚ ਹਵਾਨਾ ਤਿਆਰ ਕਰਨ ਦੀ ਹੈ ਵੀ, ਕੰਪੈਕਟ ਜਿਹਾ ਹੀ ਹਵਾਨਾ ਵਾ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀ ਵੀਰ ਜੀ ਪਹਿਲਾ ਸੂਆ ਸੂਣੀ ਜੇ, ਇਹ ਵੀ ਚਾਰ ਦੰਦ ਜੇ ਮੂੰਹ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦਾ ਵੀ ਪਹਿਲਾ ਹੀ ਸੂਆ ਤੇ ਇਹ ਵੀ ਚਾਰ ਦੰਦ ਆ।
ਚਾਰ ਦੰਦ ਜੀ। ਹਾਂਜੀ, ਇਹ ਵੀ ਪੰਦਰਾਂ ਸੋਲਾਂ ਕਿਲੋ ਚਵਾਈ ਜੇ ਦੁੱਧ ਵੀਰ ਜੀ ਹੁੰਦਾ ਜੇ ਸੇਵਾ ਦਾ, ਜਿੰਨਾ ਪਾ ਲਓ ਓਨਾ ਹੀ ਚੋਲੋ ਉਹਨਾਂ ਨੂੰ ਕਰਮਾਂ ਵਾਲਿਆਂ ਨੂੰ।
ਇਹ ਕਿੰਨੇ ਕੁ ਦੁੱਧ ਵਾਲੀ ਜੀ? ਸੇਵਾ ਦਾ। ਹਾਂਜੀ, ਬਾਕੀ ਇਹ ਹੈ ਕਿ ਗੱਭਣਾਂ ਦੇ ਦੁੱਧ ਅੰਦਾਜ਼ੇ ਦਾ ਹੀ ਹੁੰਦਾ ਵਾ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ ਹਨਾ।
ਅੰਦਾਜ਼ਾ ਜਿਹਾ ਹੁੰਦਾ ਜੀ, ਬਾਕੀ ਜਿਹੜੀ। ਹਾਂਜੀ ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇਹਨੂੰ। ਗੱਭਣਾਂ ਦੇ ਦਿਨ ਵੀ ਅੰਦਾਜ਼ੇ ਦੇ ਹੁੰਦੇ ਤੇ ਦੁੱਧ ਵੀ ਅੰਦਾਜ਼ੇ ਦਾ ਹੀ ਹੁੰਦਾ ਵਾ, ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਲੈ ਜੇ। ਦੱਸਿਆ ਗਿਆ ਤੋਂ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ। ਬਾਕੀ ਚੰਗੀ ਤਿਆਰ ਹੁੰਦੀ ਹੈ ਵੀ, ਕੱਦ ਕਾਠ ਵੀ ਚੰਗਾ ਵਾ ਇਹਦਾ। ਲੈ ਜਾ ਵੀਰ ਜੀ।
ਹਾਂ, ਦੇਖ ਸਕਦੇ ਜੀ, ਚੰਗੀ ਭਰਨ ਦੀ ਥੱਲੇ। ਤੇ ਇਹਦਾ ਮੁੱਲ ਵੀਰ ਜੀ?
ਇਹ ਪੰਤਾਲੀ ਦੀ ਦੇ ਦਈਏ ਜੀ।
ਇਹ ਪੰਤਾਲੀ ਹਜ਼ਾਰ ਦੀ।
ਹਾਂਜੀ, ਤੁਸੀਂ ਕਰਨਾ ਜੋ ਵੀ ਤੁਸੀਂ ਕਰੋਗੇ ਉਹੀ ਕਰ ਲਾਂਗੇ ਆਪਾਂ ਜੀ।
ਵਿੱਚੋਂ ਕਰ ਦਈਏ ਛੋਟ ਛਾਟ, ਜਾਇਜ਼ ਜਿਹਾ ਕਰ ਦਈਏ ਫਿਰ, ਇੱਕੋ ਗੱਲ ਕਰ ਦਈਏ ਫਿਰ, ਬਤਾਲੀ ਹਜ਼ਾਰ ਦੀ ਦੇ ਦਈਏ।
ਕਰ ਦੋ ਤੁਸੀਂ ਆਪੇ ਕਰੋ, ਇੱਕੋ ਹੀ ਗੱਲ ਕਰਿਓ ਜੀ। ਦੇ ਦਾਂਗੇ, ਇਹਦੇ ਵਿੱਚ ਛੋੜ ਹੀ ਹੋਣੀ ਵੀਰ ਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਕਿੰਨਾ ਕੁ ਲਾਜੂ ਟਾਈਮ ਵੀਰ ਜੀ?
ਇਹ ਹਫਤੇ ਦੇ ਵਿੱਚ ਵਿੱਚ ਸੂ ਪੈਣਗੀਆਂ ਸਾਰੀਆਂ ਜੀ।
ਠੀਕ ਹੈ ਜੀ।
ਹਾਂ, ਚਾਰੇ ਹਫਤੇ ਦੇ ਵਿੱਚ ਵਿੱਚ ਸੂ ਪੈਣਗੀਆਂ।
ਤੇ ਦੁੱਧ ਕਿੰਨੇ ਕੁ ਲਈ ਆ?
ਇਹ ਵੀਰ ਜੀ ਪਹਿਲੇ ਸੂਏ ਘਰ ਵਾਲਿਆਂ ਦੇ ਅਸੀਂ ਬਾਰਾਂ ਕਿਲੋ ਚੋਇਆ ਸੀ, ਐਰਕਾ ਤੇਰਾਂ ਚੌਦਾਂ ਕਿਲੋ ਪੰਦਰਾਂ ਵੀ ਚਵਾ ਸਕਦੀ।
ਠੀਕ ਆ।
ਬਾਕੀ ਗੱਲ ਦੀ ਇਹ ਵੀ ਦੁੱਧ ਹੁੰਦਾ ਜੇ ਸੇਵਾ ਦਾ, ਜਿੰਨਾ ਇਹਨਾਂ ਨੂੰ ਪਾਲੋ ਚੋਲੋ।
ਹਾਂਜੀ ਹਾਂਜੀ, ਠੀਕ ਹੈ ਜੀ,
ਘਰ ਵਾਲਿਆਂ ਦੀ ਗਰੰਟੀ ਵੀ ਅਸੀਂ ਬਾਰਾਂ ਕਿਲੋ ਚੋਇਆ ਜੇ ਪਹਿਲੇ ਸੂਏ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਆ ਕਿ ਇੱਥੇ ਆ ਕੇ ਆਪ ਵੇਖ ਕੇ ਲੈ ਜਾ ਕਰੋ, ਫਿਰ ਚੰਗੀ ਤਰ੍ਹਾਂ ਪ੍ਰੋਪਰ ਕੱਦ ਕਾਠ ਦਾ, ਰੰਗ ਰੂਪ ਦਾ ਅੰਦਾਜ਼ਾ ਲੱਗ ਜਾਂਦਾ। ਬਾਕੀ ਇਹਦਾ ਆਮ ਜਰਸੀਆਂ ਦਾ ਜਿੱਡਾ ਕੁ ਕੱਦ ਹੁੰਦਾ ਵਾ, ਓਡਾ ਕੁ ਇਹਦਾ ਕੱਦ ਆ, ਨਾ ਬਹੁਤੀ ਉੱਚੀ ਤੇ ਨਾ ਬਹੁਤੀ ਛੋਟੀ, ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ। ਉਸ ਤਰ੍ਹਾਂ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਅਜੇ ਤਿਆਰ ਹੋਣੀ ਹੈ ਇਹ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ ਪੈਂਤੀ ਹਜ਼ਾਰ ਦੀ।
ਪੈਂਤੀ ਦੀ ਦੇ ਦਈਏ ਵੀਰ ਜੀ। ਹਾਂਜੀ, ਕਰ ਦੋ ਤੁਸੀਂ ਕਰਨਾ ਜੇ, ਸਾਰੀਆਂ ਤੁਸੀਂ ਕਰਨਾ ਜੋ ਵੀ, ਛੋਡਾ ਹੀ ਹੋਣੀਆਂ ਜੇ ਬਸ ਵਿੱਚ ਵੀ।
ਇਹ ਚਮ ਕਰ ਦਿਓ ਤੁਸੀਂ। ਠੀਕ, ਤੁਸੀਂ ਇਹਦਾ ਆਪ ਹੀ ਕਰ ਦਿਓ ਫਿਰ,
ਨਹੀਂ ਤੁਸੀਂ ਕਰਨਾ ਜੀ, ਜਿੰਨਾ ਕਹਿ ਦੋਗੇ ਛੋਡਾ ਹੀ ਹੋਣੀਆਂ ਜੀ ਬਸ।
ਬੱਤੀ ਦੀ ਦੇ ਦਈਏ ਫਿਰ ਇਹ ਵੀ।
ਦੇ ਦਾਂਗੇ ਪਰ ਛੋਟ ਹੀ ਹੋਣੀ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਹੋਰ ਇਹ ਵੀ ਗੱਭਣ ਆ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਪਹਿਲਾ ਸੂਆ ਵੀਰ ਜੀ ਸੂਣਾ ਜੀ, ਪਿਓਰ ਜਰਸੀ ਜੀ, ਵੇਖੋ ਬਰੀਡ ਵੇਖੋ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੋਰ ਦੋ ਇੱਕ ਵਾਰੀ ਇਹਨੂੰ ਵੀ। ਨਾ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੋਰ ਦੋ ਜੀ। ਬਾਕੀ ਇਹ ਵੀ ਕੰਪੈਕਟ ਜੇ ਹਵਾਨਾ ਤਿਆਰ ਕਰਨ ਦੀ ਹੈ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਮੈਂ ਨਾ ਪੈਂਤੀ ਦੀ ਦੇ ਦਈਏ।
ਨਹੀਂ, ਪੈਂਤੀ ਦੀ ਨਹੀਂ,
ਜਿੰਨੇ ਦੀ ਤੁਸੀਂ ਆਖੋਗੇ ਉਨੇ ਦੀ ਦੇ ਦਾਂਗੇ, ਬਸ ਛੋੜਾਂ ਹੀ ਹੋਣੀਆਂ ਜੇ ਵੀਰ, ਜਿਹਦੇ ਫੋਨ ਲਾਉਣਾ ਛੋੜ ਹੀ ਹੋਊਗੀ ਵਿੱਚੋਂ।
ਤੇ ਬਰਾਬਰ ਹੀ ਕਰਦੀ ਨਹੀਂ ਤੇ ਫਿਰ ਉਹਨੇ ਦੀ ਆ ਤੇ ਉਹਨੇ ਦੀ ਆ।
ਘਰ ਤੋਂ ਬਰਾਬਰ ਹੀ ਕਰ ਦੋ। ਹਾਂਜੀ, ਆ ਜਿਹੜਾ ਮਰਜ਼ੀ ਲੈ ਜੇ ਵੀਰ, ਜੋੜਾ ਖੜੂ ਫਿਰ ਹੋਰ ਮਾਣ ਕਰ ਦਾਂਗੇ।
ਠੀਕ ਹੈ, ਜੋੜਾ ਕੋਈ ਲੈ ਜਾਊ ਹੋਰ ਕਰ ਦੋਗੇ। ਹੁਣ ਇੱਕ ਆ ਸੂਈ ਸਵਾਈ ਆ ਜਿਹੜੀ, ਇਹਦਾ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ, ਪਹਿਲਣਾ ਹੀ ਪਹਿਲਣਾ ਜੀ।
ਅੱਜ ਜ਼ਿਆਦਾਤਰ ਪਹਿਲਣਾ ਹੀ ਆ ਆਪਣੇ ਕੋਲ। ਤੇ ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਪਰਸੋਂ ਸੂਈ ਜੇ, ਕੁਛ ਨਹੀਂ ਤੁਹਾਨੂੰ ਧਾਰਾ ਮਰਾ ਕੇ ਦਿਖਾਉਣੇ ਹੋਣੇ।
ਔਲ ਊਲ ਤੇ ਨਹੀਂ ਕਰਦੀ ਕੋਈ? ਚਲੋ ਦਿਖਾ ਹੀ ਦੋ, ਫਿਰ ਹੀ ਤੋਰਦੇ ਆਪਾਂ ਇਹਨੂੰ। ਕੱਦ ਇਹਦਾ ਵੀ ਛੋਟਾ ਹੀ ਆ, ਉੱਚਾ ਨਹੀਂ ਕੱਦ, ਜਾਮ ਜਰਸੀਆਂ ਦਾ ਜਿਹੋ ਜਿਹਾ ਕੱਦ ਹੁੰਦਾ ਵਾ। ਬਾਕੀ ਇਹ ਆ ਕਿ ਇਹੋ ਜਿਹੀਆਂ ਗਾਵਾਂ ਜਿਹੜੀਆਂ ਗਰਮੀਆਂ 'ਚ ਦੁੱਧ ਚੰਗਾ ਚਵਾਈ ਜਾਂਦੀਆਂ ਵਾ, ਇੱਕ ਫੈਟ ਵੀ ਚੰਗੀ ਹੁੰਦੀ ਇਹਨਾਂ ਦੀ। ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਉਹ ਅੱਛਾ ਜੀ, ਅੱਛਾ ਵੀਰ,
ਬੱਚਾ ਜੇ ਇਹਦੇ ਮਗਰ ਤਾਜ਼ਾ ਹੀ ਆ ਨਾੜੂ ਜਿਹੜਾ ਨਾਲ ਹੀ ਆ। ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤੋਂ, ਬਾਕੀ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ ਹੈ।
ਠੰਡੀ ਠੰਡੀ ਬੜੀ ਵੀਰ ਜੀ।
ਠੀਕ ਹੈ ਜੀ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਠੀਕ ਹੈ ਜੀ, ਤੋਰ ਦਈਏ ਫਿਰ ਇਹਨੂੰ ਵੀ ਇੱਕ ਵਾਰੀ ਆਪਾਂ।
ਠੀਕ
ਆਹ ਦੇਖ ਸਕਦੇ ਜੇ, ਲੈ ਜਾ ਵੀਰ ਜੀ ਅੰਦਰ ਨੂੰ। ਬਾਕੀ ਨਾਰਮਲ ਜਿਹਾ ਕੱਦ ਆ ਤੇ ਪਹਿਲਾ ਹੀ ਸੂਆ ਵਾ, ਸਾਰੀਆਂ ਗਰਮੀਆਂ ਦੁੱਧ ਜਿਹੜਾ ਚੰਗਾ ਚਵਾਈ ਜਾਊਗੀ। ਤੇ ਇਹਦੇ ਕੋਲ ਤਰ੍ਹਾਂ ਵੀਰ ਜੀ ਹੁਣ ਬੋਲਾ ਕਿੰਨਾ ਕੁ ਜੀ
ਵੀਰ ਜੀ, ਬੱਚੇ ਦਾ ਪਾ ਕੇ ਸੱਤ ਹੋ ਜੇ ਅੱਠ ਹੋ ਜੇ।
ਹੈਗਾ ਜਿਹੜਾ, ਤੇ ਕਿੰਨਾ ਕੁ ਚਵਾਈ ਜਾਊਗੀ
ਹਾਂਜੀ ਹੈਗਾ ਜੀ ਨਾ ਮੌਕੇ ਦਸ ਕਿਲੋ ਦੀ ਚਵਾਈ ਜਾਊਗੀ, ਪੱਚੀ ਦੀ ਦੇ ਦਈਏ ਜੀ।
ਤੇ ਮੁੱਲ? ਅੱਛਾ, ਵਿੱਚ ਹੈਗਾ ਕੋਈ ਕਸਰ ਤੇ ਕੱਢ
ਹਾਂਜੀ, ਤੁਸੀਂ ਕੱਢਣੀ ਜੋ ਕਸਰ ਤੁਸੀਂ ਕੱਢਣੀ ਜੀ ਵੀਰ ਜੀ, ਕਰ ਦਿਓ ਜੀ, ਪਰ ਛੋਟਾ ਹੀ ਹੋਣੀਆਂ ਜੀ।
ਦੋ ਹਜ਼ਾਰ ਕਰ ਦਈਏ ਮਨ। ਠੀਕ ਹੈ, ਤੇਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤੇਈ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਾਕੀ ਜਿਹੜੀਆਂ ਸੂਈਆਂ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਖੜਨ, ਜਿਹੜੀਆਂ ਗੱਭਣਾ ਉਹ ਟਿੱਪ ਕੇ ਖੜਨ, ਆਪਣੀਆਂ ਪਾਸ ਕਰਕੇ ਖੜਨਗੇ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ।
ਆਹ ਦੇਖ ਸਕਦੇ ਗੱਬਣਾ ਜਿਹੜੀਆਂ ਇੱਥੇ ਆ ਕੇ ਪਾਸ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜਿਆ ਕਰੋ ਆਪਣੇ ਅੰਦਾਜ਼ੇ ਦੇ ਨਾਲ, ਤੇ ਸੂਈ ਜਿਹੜੀ ਆਪਣੀ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।